ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਨੌਂ, ਦਸ ਅਤੇ ਗਿਆਰਾਂ ਅਗਸਤ, ਇਹ ਤਿੰਨ ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ? ਬੱਦਲਬਾਈਆਂ ਪੰਜਾਬ ਦੇ ਨੇੜੇ ਤੇੜੇ ਬਣੀਆਂ ਹੋਈਆਂ ਨੇ, ਬਹੁਤ ਸਾਰੇ ਇਲਾਕੇ ਵਿੱਚ ਬੱਦਲਬਾਈ ਦੇਖਣ ਨੂੰ ਮਿਲ ਰਹੀ ਹੈ, ਟੁੱਟਵੇਂ ਰੂਪ ਦੇ ਵਿੱਚ ਬਰਸਾਤ ਵੀ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਦੇ ਵਿੱਚ। ਪਰ ਕੁਝ ਕੁ ਜ਼ਿਲ੍ਹੇ ਅਜਿਹੇ ਨੇ ਜਿਨ੍ਹਾਂ ਵਿੱਚ ਸੋਕੇ ਵਰਗੇ ਹਾਲਾਤ ਬਣੇ ਹੋਏ ਨੇ। ਕੁਝ ਕੁ ਜ਼ਿਲ੍ਹਿਆਂ ਵਿੱਚ ਤਾਪਮਾਨ ਚਾਲੀ ਡਿਗਰੀ ਨੂੰ ਟੱਚ ਕਰ ਰਿਹਾ, ਕੁਝ ਕੁ ਜ਼ਿਲ੍ਹੇ ਹਲੇ ਵੀ ਤਾਪਮਾਨ ਜਿਹੜੇ ਤੀਹ ਬੱਤੀ ਡਿਗਰੀ ਦੇ ਨੇੜੇ ਤੇੜੇ ਘੁੰਮ ਰਹੇ ਨੇ। ਆਉਂਦੇ ਦਿਨਾਂ ਵਿੱਚ ਕੀ ਅਪਡੇਟ ਹੋਵੇਗੀ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਜੀ ਮੌਸਮ ਦੇ ਹਾਲਾਤਾਂ ਦੀ। ਚੈਨਲ ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੋਵੇਗਾ ਤਾਂ ਤੁਹਾਨੂੰ ਹਰੇਕ ਜਾਣਕਾਰੀ ਸਮੇਂ ਤੇ ਮਿਲੇਗੀ, ਤਾਂ ਹੀ ਬਾਰ-ਬਾਰ ਚੈਨਲ ਸਬਸਕ੍ਰਾਈਬ ਲਈ ਰਿਕੁਐਸਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਨੌਂ ਅਗਸਤ ਦੀ ਗੱਲ ਕਰੀਏ ਤਾਂ ਪੂਰਬੀ ਸਿਸਟਮ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਜ਼ਿਲ੍ਹਾ ਸ਼ਾਮਲ ਹੋਵੇਗਾ। ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਨਾਲ ਦੀ ਨਾਲ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ ਵਿੱਚ ਵੀ ਬਰਸਾਤ ਦੇ ਹਾਲਾਤ ਬਣ ਸਕਦੇ ਨੇ। ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਮਾਝੇ ਅਤੇ ਮਾਲਵੇ ਦੇ ਮਿਕਸ ਰੂਪ ਵਿੱਚ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਨਾ ਮਾਤਰ ਮੀਂਹ ਦੀ ਉਮੀਦ ਸਾਨੂੰ ਪਹਿਲਾਂ ਵੀ ਦਿਖਾਈ ਦਿੱਤੀ ਸੀ, ਹੁਣ ਵੀ ਨਾ ਮਾਤਰ ਮੀਂਹ ਦੀ ਉਮੀਦ ਬਣ ਰਹੀ ਹੈ। ਦਸ ਅਤੇ ਗਿਆਰਾਂ ਤਰੀਕ ਨੂੰ ਗੱਲ ਕਰੀਏ ਤਾਂ ਸੇਮ ਜਿਹਾ ਮਾਹੌਲ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪਰ ਦਸ ਤਰੀਕ ਨੂੰ ਗੱਲ ਕਰੀਏ ਤਾਂ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ, ਇਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਦੀ ਉਮੀਦ ਲਗਾਤਾਰ ਬਰਕਰਾਰ ਹੈ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹਨਾਂ ਵਿੱਚ ਕੁਛ ਕੁ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਪਰ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ ਅਤੇ ਬਠਿੰਡਾ, ਇਹ ਜ਼ਿਲ੍ਹੇ ਡਰਾਈ ਰਹਿਣਗੇ। ਇਹਨਾਂ ਵਿੱਚ ਕੋਈ ਵੀ ਮੀਂਹ ਦੀ ਉਮੀਦ ਸਾਨੂੰ ਦਸ ਅਗਸਤ ਨੂੰ ਦਿਖਾਈ ਨਹੀਂ ਦੇ ਰਹੀ, ਜੋ ਕਿ ਇੱਕ ਚੰਗੀ ਗੱਲ ਵੀ ਨਹੀਂ ਹੈ, ਕਿਉਂਕਿ ਇਹ ਇਲਾਕੇ ਲਗਾਤਾਰ ਖੁਸ਼ਕ ਨੇ, ਘੱਟ ਬਰਸਾਤ ਹੋਈ ਹੈ ਇਹਨਾਂ ਜ਼ਿਲ੍ਹਿਆਂ ਵਿੱਚ। ਮੀਂਹ ਦੇ ਹਾਲਾਤ ਕਾਫੀ ਜ਼ਿਆਦਾ ਨਾ ਮਾਤਰ ਦੇ ਬਰਾਬਰ ਦਿਖਾਈ ਦੇ ਰਹੇ ਨੇ ਅਤੇ ਤਾਪਮਾਨ ਇਹਨਾਂ ਇਲਾਕੇ ਵਿੱਚ ਪੈਂਤੀ ਤੋਂ ਚਾਲੀ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ। ਬੇਸ਼ੱਕ ਇਹਨਾਂ ਇਲਾਕੇ ਵਿੱਚ ਹੁੰਮਸ ਘੱਟ ਹੈ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਦੱਖਣ ਪੂਰਬੀ, ਦੱਖਣ ਪੱਛਮੀ ਹਵਾ ਅਰਬ ਸਾਗਰ ਤੋਂ ਚੱਲਦੀ ਰਹਿੰਦੀ ਹੈ, ਜਿਹਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਵਿੱਚ ਕੋਈ ਵੱਡੀ ਮੀਂਹ ਦੀ ਖਬਰ ਨਹੀਂ ਆ ਰਹੀ। ਪਰ ਗਿਆਰਾਂ ਅਗਸਤ ਨੂੰ ਕਿਤੇ ਨਾ ਕਿਤੇ ਸਿਸਟਮ ਬਦਲਦਾ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਸਿੱਟੇ ਵਜੋਂ ਸਾਨੂੰ ਤੁਸੀਂ ਦੇਖੋਗੇ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ, ਇਹ ਚਾਰ ਤਿੰਨ ਚਾਰ ਜ਼ਿਲ੍ਹੇ ਜਿਹੜੇ ਹੋਣਗੇ, ਨਾਲ ਦੀ ਨਾਲ ਨਵਾਂਸ਼ਹਿਰ ਦਾ ਬਹੁਤਾ ਹਿੱਸਾ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਦਾ ਇਲਾਕਾ, ਇਹਨਾਂ ਵਿੱਚ ਕਿਤੇ ਨਾ ਕਿਤੇ ਮੀਂਹ ਦੀ ਉਮੀਦ ਸਾਨੂੰ ਤੇ ਗਿਆਰਾਂ ਅਗਸਤ ਨੂੰ ਬਣਦੀ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ, ਪਟਿਆਲਾ, ਮੋਹਾਲੀ, ਸੰਗਰੂਰ ਅਤੇ ਮਲੇਰਕੋਟਲੇ ਦੇ ਇਲਾਕੇ ਵਿੱਚ ਬਹੁਤੇ ਹਿੱਸੇ ਦੇ ਵਿੱਚ ਠੀਕ ਠਾਕ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਬੱਦਲਵਾਈ ਟੁੱਟਵੇਂ ਰੂਪ ਦੇ ਵਿੱਚ ਬਣੀ ਰਹੇਗੀ। ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਥੋੜ੍ਹੀ ਬਹੁਤੀ ਰੂਪ ਨਾਲ ਰਹੇਗੀ, ਨਾਲ ਦੀ ਨਾਲ ਮੀਂਹ ਦੀ ਉਮੀਦ ਵੀ ਹੈ, ਜਿਸ ਦੇ ਸਿੱਟੇ ਵਜੋਂ ਠੀਕ ਠਾਕ ਮੀਂਹ ਬਰਸਾਤ ਸਾਨੂੰ ਗਿਆਰਾਂ ਅਗਸਤ ਨੂੰ ਵੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ। ਬਾਕੀ ਇਹ ਅਪਡੇਟ ਸੀ ਗਿਆਰਾਂ ਅਗਸਤ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਵੀਡੀਓ ਦੀ ਨਵੀਂ ਅਪਡੇਟ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।